Punjab ਸਰਕਾਰ ਵੱਲੋਂ ਮੁਫਤ ਚਲਾਈ ਜਾ ਰਹੀ ਸੀਐਮ ਦੀ ਯੋਗਸ਼ਾਲਾ ਲੋਕਾਂ ਨੂੰ ਸਿਹਤਮੰਦ ਜੀਵਨ ਵੱਲ ਪ੍ਰੇਰਿਤ ਕਰ ਰਹੀ ਹੈ। ਇਸ ਯੋਜਨਾ ਤਹਿਤ ਸੂਬੇ ਦੇ ਵੱਖ-ਵੱਖ ਹਿੱਸਿਆਂ 'ਚ ਲੋਕਾਂ ਨੂੰ ਮੁਫਤ ਯੋਗਾ ਸਿਖਲਾਈ ਦਿੱਤੀ ਜਾ ਰਹੀ ਹੈ, ਜਿਸ ਦਾ ਲਾਭ ਬਜ਼ੁਰਗ, ਬੱਚੇ ਤੇ ਜਵਾਨ ਲੈ ਰਹੇ ਹਨ ਤੇ ਹੁਣ ਤੱਕ 2,61,600 ਦੇ ਲਗਭਗ ਨਾਗਰਿਕ ਇਸ ਯੋਜਨਾ ਤਹਿਤ ਮੁਫਤ ਯੋਗ ਕਲਾਸਾਂ ਵਿੱਚ ਹਾਜ਼ਰੀ ਭਰ ਰਹੇ ਹਨ। ਸੂਬੇ 'ਚ ਹਰ ਰੋਜ਼ ਲਗਭਗ 5313 ਕਲਾਸਾਂ ਲੱਗਦੀਆਂ ਹਨ ਅਤੇ ਕਈ ਨੌਜਵਾਨਾਂ ਨੂੰ ਰੁਜ਼ਗਾਰ ਪ੍ਰਾਪਤ ਹੋਇਆ ਹੈ। ਸ਼ੁਰੂਆਤ ਤੋਂ ਲੈ ਕੇ ਹੁਣ ਤੱਕ 6 ਲੱਖ ਦੇ ਕਰੀਬ ਨਾਗਰਿਕ ਇਸ ਪ੍ਰੋਗਰਾਮ ਤੋਂ ਲਾਭ ਲੈ ਚੁੱਕੇ ਹਨ। ਯੋਗਸ਼ਾਲਾ ਜੋੜਾਂ ਦੇ ਦਰਦ, ਤਣਾਅ ਅਤੇ ਹੋਰ ਸਿਹਤ ਸਮੱਸਿਆ ਤੇ ਕਾਬੂ ਪਾਉਣ ਵਿੱਚ ਵਰਦਾਨ ਸਾਬਿਤ ਹੋ ਰਹੀ ਹੈ।
ਮੈਂ ਇਹ ਯੋਗਸ਼ਾਲਾ ਵਿੱਚ 6 ਮਹੀਨੇ ਤੋਂ ਆ ਰਹੀ ਹਾਂ। ਹੋਰ ਔਰਤਾਂ ਆਉਂਗੀਆਂ ਤੇ ਉਹਨਾਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੂਗਾ, ਉਹਨਾਂ ਦਾ ਕੌਨਫੀਡੈਂਸ ਲੈਵਲ ਹਾਈ ਹੋਊਗਾ, ਜਿੱਦਾਂ ਕਿ ਮੇਰਾ ਵੀ ਹੋ ਰਿਹਾ ਥੋੜਾ ਥੋੜਾ। ਤੇ ਮੈਂ ਕਹਿ ਰਹੀ ਹਾਂ ਕਿ ਇਹਨੂੰ ਕੰਟੀਨਿਊ ਕੀਤਾ ਜਾਵੇ। Thank you.
ਆਪਣੇ ਮੁਹੱਲੇ ਦੇ ਪਾਰਕ 'ਚ ਜਾਂ ਕਿਤੇ ਤੁਹਾਨੂੰ ਕਾਮਨ ਪਲੇਸ ਮਿਲਦੀ ਹੈ, ਯੋਗਾ ਸਿੱਖਣਾ ਚਾਹੁੰਦੇ ਹੋ, ਤਾਂ ਪੰਜਾਬ ਸਰਕਾਰ ਵੱਲੋਂ ਅਸੀਂ ਬਿਲਕੁਲ ਮੁਫਤ ਦੇ ਵਿੱਚ ਤੁਹਾਨੂੰ ਯੋਗਾ ਇੰਸਟ੍ਰਕਟਰ ਭੇਜਾਂ, ਜਿਹੜੇ ਕਿ ਤੁਹਾਨੂੰ ਯੋਗਾ ਸਿਖਾਉਣਗੇ, ਤਾਂ ਕਿ ਧਿਆਨ ਤੇ ਯੋਗਾ ਦੇ ਨਾਲ ਜੁੜ ਕੇ ਅਸੀਂ ਬਹੁਤ ਸਾਰੀਆਂ ਬਿਮਾਰੀਆਂ ਦਾ ਹੱਲ ਕਰ ਸਕੀਏ।
ਤੇ ਪੂਰੀ ਦੀ ਪੂਰੀ 2 ਸਾਲ ਦੀ ਫੀਸ ਜਿਹੜੀ ਆ ਅਸੀਂ ਡੋਨੇਟ ਕਰਾਈ ਆ, ਚਾਹੇ ਸਾਡੇ ਕੋਲ ਦਾਨੀ ਸੱਜਣ ਨੇ, ਰਕੇਸ਼ ਅਗਰਵਾਲ ਨੇ, ਚਾਹੇ ਸਾਡੇ ਕੋਲ ਸ਼ਰਮਾ ਜੀ ਨੇ, ਜਿਨ੍ਹਾਂ ਨੇ ਸਕੂਲ ਦੀ ਬਿਲਡਿੰਗ ਵਿੱਚ ਬਹੁਤ ਹੈਲਪ ਕੀਤੀ ਸਾਡੀ।
ਜੀ।
ਅਸੀਂ ਪੂਰੀ ਦੀ ਪੂਰੀ ਪੂਰੀ ਮਾਫ ਕਰਾਈ ਆ। ਜਿਹੜਾ ਬੱਚਾ ਸਾਡਾ ਝਾਰਖੰਡ ਦੇ ਵਿੱਚ ਜਿਹੜਾ ਡਾਕਟਰੀ ਵਾਸਤੇ ਗਿਆ, ਉਹਨੂੰ ਵੀ ਅਸੀਂ ਪੂਰੇ ਸਟਾਫ ਮੈਂਬਰਸ ਨੇ ਅਸੀਂ ਉਹਨੂੰ ਪੈਸੇ ਇਕੱਠੇ ਕਰਕੇ ਦਿੱਤੇ ਨੇ। ਕੋਈ ਬੱਚਾ ਪੜ੍ਹਨ ਵਾਲਾ ਹੋਵੇ, ਜਿਹੜਾ ਬੱਚਾ ਪੜ੍ਹਨ ਵਾਲਾ ਹੋਊਗਾ, ਅਸੀਂ ਉਸ ਦੀ ਜ਼ਿੰਮੇਵਾਰੀ ਵੀ ਲੈਂਦੇ ਆ ਅਗਰ ਨਹੀਂ ਫੀਸ ਦੇ ਸਕਦਾ। ਔਰ ਜਿਹੜੇ ਪ੍ਰਾਈਵੇਟ ਸਕੂਲ ਦੇ ਬੱਚੇ ਨੇ, ਉਹ ਸਾਡੇ ਕੋਲ ਟੈਸਟ ਦੇ ਕੇ ਐਮੀਨੈਂਸ ਦੇ ਵਿੱਚ, 9th ਵਿੱਚ, ਪਲੱਸ 1 ਦੇ ਵਿੱਚ ਆ ਰਹੇ ਨੇ। ਸਕੂਲ ਦੇ ਵਿੱਚ ਹਰ ਤਰ੍ਹਾਂ ਦੀ ਫੈਸਿਲਿਟੀ ਆ ਸਰਕਾਰ ਵੱਲੋਂ। ਜਿਹੜਾ ਇਸ ਟਾਈਮ ਵੀ ਸਾਡੇ ਬੱਚੇ ਕੱਲ੍ਹ ਹੀ ਅਸੀਂ ਛੱਡ ਕੇ ਆਏ ਨੇ, ਜਿਹੜੇ ਇੱਕ ਲੁਧਿਆਣੇ ਵਿੱਚ ਜੇਈ ਦਾ ਕੈਂਪ ਲੱਗਿਆ ਆ, ਉਸ ਦੇ ਵਿੱਚ ਸਾਡੇ 8 ਬੱਚੇ ਗਏ ਨੇ। ਉਸ ਤਰ੍ਹਾਂ ਮੋਹਾਲੀ ਦੇ ਵਿੱਚ ਪਲੱਸ 2 ਦੇ ਵਿੱਚ ਜਿਹੜੇ ਆ ਤਿਆਰੀ ਵਾਸਤੇ ਜੇਈ ਦੀ ਜਿਹੜਾ ਕੈਂਪ ਲੱਗਿਆ, ਉਸ ਵਿੱਚ ਸਾਡੇ 14 ਬੱਚੇ ਗਏ ਨੇ। ਸਰਕਾਰ ਵੱਲੋਂ ਫ੍ਰੀ ਤਿਆਰੀ ਕਰਾਈ ਜਾ ਰਹੀ, ਜਿਹੜੀ ਕਿ ਲੱਖਾਂ ਰੁਪਏ ਖਰਚ ਕੇ ਪ੍ਰਾਈਵੇਟ ਸਕੂਲਾਂ ਦੇ ਵਿਦਿਆਰਥੀ ਤਿਆਰੀ ਕਰਦੇ ਨੇ, ਉਹ ਸਰਕਾਰ ਵੱਲੋਂ ਕੈਂਪ ਲਗਾ ਕੇ ਸਕੂਲ ਦੇ ਵਿੱਚ ਵੀ ਜਿਹੜੀਆਂ ਪੜ੍ਹਾਈ ਕਰਾਈ ਜਾ ਰਹੀ ਆ। ਉਸੇ ਤਰ੍ਹਾਂ ਜਿਹੜੇ ਆ ਬੱਚੇ ਕੋਈ ਲਾਅ ਵਿੱਚ ਜਾਣਾ ਚਾਹੁੰਦੇ, ਉਹਦੀ ਵੀ ਤਿਆਰੀ ਕਰਾਈ ਜਾ ਰਹੀ ਆ। ਇਸੇ ਤਰ੍ਹਾਂ ਬੱਚੇ ਕੋਈ ਜਿਹੜੇ ਆ ਕਲੈਟ ਵਿੱਚ ਸੀਏ ਬਣਨਾ ਚਾਹੁੰਦੇ, ਉਸ ਦੀ ਵੀ ਤਿਆਰੀ ਕਰਾਈ ਜਾ ਰਹੀ ਹੈ। ਫ੍ਰੀ ਆਫ ਕਾਸਟ ਤਿਆਰੀ ਕਰਾਈ ਜਾ ਰਹੀ ਹੈ।
ਇਹ ਫੈਸਿਲਿਟੀਆਂ ਚਲੋ ਇੱਕ ਸਰਕਾਰ ਵੱਲੋਂ ਆ, ਇੱਕ ਖੁਦ ਤੁਸੀਂ ਵੀ ਆਪਣੇ ਵੱਲੋਂ ਐਫਰਟਸ ਕਰਕੇ ਮੰਨ ਲਓ ਸ਼ਹਿਰ ਦੇ ਲੋਕਾਂ ਨੂੰ ਨਾਲ ਲੈ ਕੇ ਜਿਹੜੇ ਬੱਚੇ ਜ਼ਰੂਰਤਮੰਦ ਨੇ ਔਰ ਪੜ੍ਹਨ ਵਾਲੇ ਨੇ, ਉਹਨਾਂ ਦੀ ਹੈਲਪ ਕਰ ਰਹੇ ਹੋ।
ਹਾਂਜੀ।
ਔਰ ਜਿਹੜੀ ਦੂਸਰੀ ਗੱਲ ਇਹ ਆ ਵੀ ਜਿਹੜੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਇਹਨਾਂ ਚੀਜ਼ਾਂ ਦੀ ਵੱਡੇ ਪੱਧਰ ਤੇ ਜਿਹੜੀ ਉਹ ਫੀਸ ਪੇ ਕਰਨੀ ਪੈਂਦੀ ਸੀ, ਤੇ ਜਿਹੜੇ ਇੱਕ ਕੁਛ ਜਿਹੜੇ ਲੋਕਾਂ ਦੀ ਮੈਂਟੈਲਿਟੀ ਬਣ ਚੁੱਕੀ ਆ ਵੀ ਸਰਕਾਰੀ ਸਕੂਲਾਂ 'ਚ ਪੜ੍ਹਾਈ ਹੈ ਨਹੀਂ ਤੇ ਪ੍ਰਾਈਵੇਟ ਸਕੂਲ 'ਚ ਪੜ੍ਹਾਵਾਂਗੇ, ਬੱਚੇ ਦਾ ਭਵਿੱਖ ਵਧੀਆ ਬਣੂਗਾ। ਇਸ ਲਈ ਜਿਹੜੇ ਫਗਵਾੜੇ ਦੇ ਜਾਂ ਜਿਹੜੇ ਪੇਰੈਂਟਸ ਨੇ ਜਾਂ ਸਾਡੇ ਪੂਰੇ ਪੰਜਾਬ ਦੇ ਪੇਰੈਂਟਸ ਨੇ, ਉਹਨਾਂ ਨੂੰ ਕੀ ਤੁਸੀਂ ਇੱਕ ਮੈਸੇਜ ਦੇਣਾ ਚਾਹੋਗੇ?
ਦੇਖੋ ਜੀ, ਮੇਰਾ ਇਹੀ ਮੈਸੇਜ ਆ ਵੀ ਤੁਸੀਂ ਇੱਕ ਵਾਰ ਸਕੂਲ ਆ ਕੇ ਦੇਖੋ, ਸਕੂਲ ਆਫ ਐਮੀਨੈਂਸ ਫਗਵਾੜਾ। ਮੈਂ ਕਹਿੰਦਾ ਇਲਾਕੇ ਦੇ ਵਿੱਚ ਕੋਈ ਵੀ ਪ੍ਰਾਈਵੇਟ ਸਕੂਲ ਇਸ ਤਰ੍ਹਾਂ ਦਾ ਨਹੀਂ ਹੋਏਗਾ। ਔਰ ਇਸ ਤਰ੍ਹਾਂ ਦੇ ਜਿਹੜੇ ਸਾਡੇ ਕੋਲ ਜਦੋਂ ਦਾ ਸਕੂਲ ਆਫ ਐਮੀਨੈਂਸ ਬਣਿਆ ਆ, ਪ੍ਰਾਈਵੇਟ ਸਕੂਲਾਂ ਦੇ ਪੇਰੈਂਟਸ ਸਾਡੇ ਕੋਲ ਲਾਈਨਾਂ ਲਾ ਕੇ ਆ ਕੇ ਐਡਮਿਸ਼ਨ ਲੈ ਰਹੇ ਨੇ। ਔਰ ਇਹ ਆਪਣੇ ਬੱਚਿਆਂ ਦੇ ਭਵਿੱਖ ਦੇ ਲਈ ਜਿਹੜੀਆਂ ਫੈਸਿਲਿਟੀਜ਼ ਨੇ ਸਰਕਾਰ ਵੱਲੋਂ ਜਾਂ ਸਾਡੇ ਵੱਲੋਂ ਸਕੂਲ ਦੇ ਵਿੱਚ ਦਿੱਤੀਆਂ ਜਾ ਰਹੀਆਂ ਨੇ, ਉਸ ਦਾ ਫਾਇਦਾ ਉਠਾਓ, ਆਪਣੇ ਬੱਚਿਆਂ ਨੂੰ ਜਿਹੜੇ ਸਕੂਲ ਆਫ ਐਮੀਨੈਂਸ ਵਿੱਚ ਦਾਖਲ ਕਰਾਓ।
ਇੱਕ ਜਿਹੜੀ ਪਿਛਲੇ ਕਈ ਦਹਾਕਿਆਂ ਤੋਂ ਪੇਰੈਂਟਸ ਦੀ, ਆਮ ਲੋਕਾਂ ਦੀ ਇੱਕ ਜਿਹੜਾ ਉਹ ਪਰਸੈਪਸ਼ਨ ਬਣੀ ਹੈ, ਯਾਰ ਸਰਕਾਰੀ ਸਕੂਲ 'ਚ ਪੜ੍ਹਾਵਾਂਗੇ ਤਾਂ ਲੋਕ ਕੀ ਕਹਿਣਗੇ, ਇੱਕ ਜਿੱਦਾਂ ਪ੍ਰਾਈਵੇਟ ਸਕੂਲ ਸਟੇਟਸ ਸਿੰਬਲ ਬਣ ਚੁੱਕਿਆ, ਉਹਦੇ ਲਈ ਕੀ ਇੱਕ ਜਿਹੜੀ ਕਹੋਗੇ ਤੁਸੀਂ?
ਸਰ, ਤੁਸੀਂ ਫਗਵਾੜੇ ਦੇ ਵਿੱਚ ਕਿਸੇ ਵੀ ਨੂੰ ਜਾ ਕੇ ਪੁੱਛ ਸਕਦੇ ਹੋ ਵੀ ਸਕੂਲ ਆਫ ਐਮੀਨੈਂਸ the Ki status ਹੈ। ਲੋਕੀ ਆਪਣੇ ਪੇਰੈਂਟਸ ਆਪਣੇ ਬੱਚੇ ਨੂੰ ਐਡਮਿਸ਼ਨ ਕਰਾਉਣ ਵਾਸਤੇ ਇੱਥੇ ਤਤਪਰ ਹੋਏ ਪਏ ਨੇ ਔਰ ਐਡਮਿਸ਼ਨ ਵਾਸਤੇ ਸਾਡੇ ਕੋਲ ਲਾਈਨਸ ਲੱਗੀਆਂ ਹੋਈਆਂ ਨੇ। ਮੈਂ ਦੱਸ ਰਿਹਾ ਵੀ ਸਾਡੇ ਕੋਲ ਇੰਨੀ ਐਡਮਿਸ਼ਨ ਆ ਰਹੀ ਵੀ ਸਾਨੂੰ ਪਿਛਲੇ ਸਾਲ ਜਿਹੜੀ ਆ 9th ਵਿੱਚ ਔਰ ਪਲੱਸ 1 ਦੇ ਵਿੱਚ ਟੈਸਟ ਲੈ ਕੇ ਬੱਚੇ ਰੱਖਣੇ ਪਏ ਵੀ ਇੰਨੀ ਜ਼ਿਆਦਾ ਐਡਮਿਸ਼ਨ ਹੋ ਰਹੀ ਆ। ਔਰ ਅਸੀਂ ਮੈਕਸਿਮਮ ਕੋਸ਼ਿਸ਼ ਕਰਦੇ ਹਾਂ ਵੀ ਜਿਹੜੇ ਬੱਚੇ ਕੁਆਲਿਟੀ ਵਾਈਜ਼ ਔਰ ਕੁਆਂਟੀਟੀ ਵਾਈਜ਼ ਅੱਛੇ ਬੱਚੇ ਜਿਹੜੇ ਆ, ਉਹ ਸਾਡੇ ਕੋਲ ਪੜ੍ਹਨ ਔਰ ਕਿਸੇ ਬੱਚੇ ਨੂੰ ਇਸ ਤਰ੍ਹਾਂ ਦਾ ਬੱਚਾ ਨਾ ਕੋਈ ਰਹਿ ਜਾਵੇ ਜਿਹਨੂੰ ਫੈਸਿਲਿਟੀ ਦੀ ਲੋੜ ਹੈਗੀ ਆ। ਜਿਹੜਾ ਗਰੀਬ ਬੱਚਾ ਆ, ਉਹਦੀ ਹਰ ਤਰ੍ਹਾਂ ਦੀ ਅਸੀਂ ਮਦਦ ਕਰਾਂਗੇ।
ਇਹ ਸਨ ਪ੍ਰਿੰਸੀਪਲ ਗੋਗਨਾ ਜੀ, ਔਰ ਜਿਨ੍ਹਾਂ ਨੇ ਦੱਸਿਆ ਕਿ ਪ੍ਰਾਈਵੇਟ ਸਕੂਲਾਂ ਤੋਂ ਬੱਚਿਆਂ ਨੂੰ ਹਟਾ ਕੇ ਸਕੂਲ ਆਫ ਐਮੀਨੈਂਸ ਦੇ ਵਿੱਚ ਭਰਤੀ ਕਰਵਾਉਣ ਦੇ ਲਈ ਜਿਹੜੇ ਫਗਵਾੜਾ ਦੇ ਪੇਰੈਂਟਸ ਨੇ ਉਹ ਪੱਬਾਂ ਭਾਰ ਹੋਏ ਪਏ ਨੇ, ਤੇ ਸਰਕਾਰੀ ਸਕੂਲ ਦੇ ਵਿੱਚ ਬੱਚਿਆਂ ਦਾ ਐਂਟਰੈਂਸ ਟੈਸਟ ਲੈ ਕੇ ਫਿਰ ਐਡਮਿਸ਼ਨ ਕਰਾਈ ਜਾ ਰਹੀ ਆ, ਤੇ ਇਹ ਜਿਹੜੀ ਸਕੂਲ ਦੀ ਪ੍ਰਾਪਤੀ ਆ ਆਪਣੇ ਆਪ ਦੇ ਵਿੱਚ ਵੱਡੀ ਗੱਲ ਹੈ। ਇਹ ਤਾਂ ਸੁਣਿਆ ਸੀ ਅਸੀਂ ਬਈ ਪ੍ਰਾਈਵੇਟ ਸਕੂਲ ਦੇ ਵਿੱਚ ਬੱਚੇ ਦਾ ਟੈਸਟ ਹੁੰਦਾ ਤੇ ਫਿਰ ਐਡਮਿਸ਼ਨ ਹੁੰਦੀ ਆ। ਸਰਕਾਰੀ ਸਕੂਲ ਜਿੱਥੇ ਐਡਮਿਸ਼ਨ ਦੇ ਲਈ ਇਹ ਜਿਹੜੇ ਕਿ ਟੀਚਰਸ ਨੇ ਉਹ ਅੱਗੇ ਕਿਤੇ ਤਰਸਦੇ ਸੀ ਬਈ ਬੱਚਾ ਸਾਡੇ ਕੋਲ ਆਵੇ, ਤੇ ਜਿਵੇਂ ਕਿ ਟੀਚਰ ਇਸ ਵੇਲੇ ਜਿਹੜੀ ਆ ਫਗਵਾੜਾ ਸਕੂਲ ਦਾ ਆਪਣੇ ਆਪ ਦੇ ਵਿੱਚ ਜਿਹੜੀ ਕਪੂਰਥਲੇ ਜ਼ਿਲ੍ਹੇ ਵਿੱਚ ਮਿਸਾਲ ਕਾਇਮ ਕੀਤੀ ਹੈ ਸਕੂਲ ਆਫ ਐਮੀਨੈਂਸ ਨੇ ਕਿ ਐਂਟਰੈਂਸ ਟੈਸਟ ਤੋਂ ਬਾਅਦ ਬੱਚਾ ਇਸ ਸਕੂਲ 'ਚ ਰੱਖਿਆ ਜਾਂਦਾ ਹੈ।
ਸਰ, ਇੱਕ ਗੱਲ ਮੈਂ ਹੋਰ
ਕੈਮਰਾਮੈਨ ਅਰੁਣ ਕੁਮਾਰ ਦੇ ਨਾਲ ਅਮਨਦੀਪ ਸ਼ਰਮਾ, DainikSavera TV, Phagwara.
ਇਹ ਪੂਰੀ ਦੀ ਪੂਰੀ 2 ਸਾਲ ਦੀ ਫੀਸ ਜਿਹੜੀ ਆ ਅਸੀਂ ਡੋਨੇਟ ਕਰਾਈ ਆ, ਚਾਹੇ ਸਾਡੇ ਕੋਲ ਦਾਨੀ ਸੱਜਣ ਨੇ, ਰਕੇਸ਼ ਅਗਰਵਾਲ ਨੇ, ਚਾਹੇ ਸਰ ਕੋ ਸ਼ਰਮਾ ਜੀ ਨੇ, ਜਿਨ੍ਹਾਂ ਸਕੂਲ ਦੀ ਬਿਲਡਿੰਗ ਵਿੱਚ ਬਹੁਤ ਹੈਲਪ ਕੀਤੀ ਸਾਡੀ। ਅਸੀਂ ਪੂਰੀ ਦੀ ਪੂਰੀ ਪੂਰੀ ਸਮਾਰ ਕਰਾਈ ਆ। ਜਿਹੜਾ ਬੱਚਾ ਸਾਡਾ ਝਾਰਖੰਡ ਦੇ ਵਿੱਚ ਜਿਹੜਾ ਡਾਕਟਰੀ ਵਾਸਤੇ ਗਿਆ, ਉਹਨੂੰ ਵੀ ਅਸੀਂ ਪੂਰੇ ਸਟਾਫ ਮੈਂਬਰਸ ਨੇ ਅਸੀਂ ਉਹਨੂੰ ਪੈਸੇ ਇਕੱਠੇ ਕਰਕੇ ਦਿੱਤੇ ਨੇ। ਕੋਈ ਬੱਚਾ ਪੜ੍ਹਨ ਵਾਲਾ ਹੋਵੇ, ਜਿਹੜਾ ਬੱਚਾ ਪੜ੍ਹਨ ਵਾਲਾ ਹੋਊਗਾ, ਅਸੀਂ ਉਸ ਦੀ ਜ਼ਿੰਮੇਵਾਰੀ ਵੀ ਲੈਂਦੇ ਹਾਂ ਅਗਰ ਨਹੀਂ ਫੀਸ ਦੇ ਸਕਦਾ। ਔਰ ਜਿਹੜੇ ਪ੍ਰਾਈਵੇਟ ਸਕੂਲ ਦੇ ਬੱਚੇ ਨੇ, ਉਹ ਸਾਡੇ ਕੋਲ ਟੈਸਟ ਦੇ ਕੇ ਐਮੀਨੈਂਸ ਦੇ ਵਿੱਚ, 9th ਵਿੱਚ, ਪਲੱਸ 1 ਦੇ ਵਿੱਚ ਆ ਰਹੇ ਨੇ। ਸਕੂਲ ਦੇ ਵਿੱਚ ਹਰ ਤਰ੍ਹਾਂ ਦੀ ਫੈਸਿਲਿਟੀ ਆ ਸਰਕਾਰ ਵੱਲੋਂ। ਜਿਹੜਾ ਇਸ ਟਾਈਮ ਵੀ ਸਾਡੇ ਬੱਚੇ ਕੱਲ੍ਹ ਹੀ ਅਸੀਂ ਛੱਡ ਕੇ ਆਏ ਨੇ, ਜਿਹੜੇ ਇੱਕ ਲੁਧਿਆਣੇ ਵਿੱਚ ਜੇਈ ਦਾ ਕੈਂਪ ਲੱਗਿਆ ਆ, ਉਸ ਦੇ ਵਿੱਚ ਸਾਡੇ 8 ਬੱਚੇ ਗਏ ਨੇ। ਉਸ ਤਰ੍ਹਾਂ ਮੋਹਾਲੀ ਦੇ ਵਿੱਚ ਪਲੱਸ 2 ਦੇ ਵਿੱਚ ਜਿਹੜੇ ਆ ਤਿਆਰੀ ਵਾਸਤੇ ਜੇਈ ਦੀ ਜਿਹੜਾ ਕੈਂਪ ਲੱਗਿਆ, ਉਸ ਵਿੱਚ ਸਾਡੇ 14 ਬੱਚੇ ਗਏ ਨੇ। ਸਰਕਾਰ ਵੱਲੋਂ ਫ੍ਰੀ ਤਿਆਰੀ ਕਰਾਈ ਜਾ ਰਹੀ, ਜਿਹੜੀ ਕਿ ਲੱਖਾਂ ਰੁਪਏ ਖਰਚ ਕੇ ਪ੍ਰਾਈਵੇਟ ਸਕੂਲਾਂ ਦੇ ਵਿਦਿਆਰਥੀ ਤਿਆਰੀ ਕਰਦੇ ਨੇ, ਉਹ ਸਰਕਾਰ ਵੱਲੋਂ ਕੈਂਪ ਲਗਾ ਕੇ ਸਕੂਲ ਦੇ ਵਿੱਚ ਵੀ ਜਿਹੜੀਆਂ ਪੜ੍ਹਾਈ ਕਰਾਈ ਜਾ ਰਹੀ ਆ। ਉਸੇ ਤਰ੍ਹਾਂ ਜਿਹੜੇ ਆ ਬੱਚੇ ਕੋਈ ਲਾਅ ਵਿੱਚ ਜਾਣਾ ਚਾਹੁੰਦੇ, ਉਹਦੀ ਵੀ ਤਿਆਰੀ ਕਰਾਈ ਜਾ ਰਹੀ ਆ। ਇਸੇ ਤਰ੍ਹਾਂ ਬੱਚੇ ਕੋਈ ਜਿਹੜੇ ਆ ਕਲੈਟ ਵਿੱਚ ਸੀਏ ਬਣਨਾ ਚਾਹੁੰਦੇ, ਉਸ ਦੀ ਵੀ ਤਿਆਰੀ ਕਰਾਈ ਜਾ ਰਹੀ ਹੈ। ਫ੍ਰੀ ਆਫ ਕਾਸਟ ਤਿਆਰੀ ਕਰਾਈ ਜਾ ਰਹੀ ਹੈ।
ਇਹ ਫੈਸਿਲਿਟੀਆਂ ਚਲੋ ਇੱਕ ਸਰਕਾਰ ਵੱਲੋਂ ਆ, ਇੱਕ ਖੁਦ ਤੁਸੀਂ ਵੀ ਆਪਣੇ ਵੱਲੋਂ ਐਫਰਟਸ ਕਰਕੇ ਮੰਨ ਲਓ ਸ਼ਹਿਰ ਦੇ ਲੋਕਾਂ ਨੂੰ ਨਾਲ ਲੈ ਕੇ ਜਿਹੜੇ ਬੱਚੇ ਜ਼ਰੂਰਤਮੰਦ ਨੇ ਔਰ ਪੜ੍ਹਨ ਵਾਲੇ ਨੇ, ਉਹਨਾਂ ਦੀ ਹੈਲਪ ਕਰ ਰਹੇ ਹੋ।
ਹਾਂਜੀ।
ਔਰ ਜਿਹੜੀ ਦੂਸਰੀ ਗੱਲ ਇਹ ਆ ਵੀ ਜਿਹੜੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਇਹਨਾਂ ਚੀਜ਼ਾਂ ਦੀ ਵੱਡੇ ਪੱਧਰ ਤੇ ਜਿਹੜੀ ਉਹ ਫੀਸ ਪੇ ਕਰਨੀ ਪੈਂਦੀ ਸੀ, ਤੇ ਜਿਹੜੇ ਇੱਕ ਕੁਛ ਜਿਹੜੇ ਲੋਕਾਂ ਦੀ ਮੈਂਟੈਲਿਟੀ ਬਣ ਚੁੱਕੀ ਆ ਵੀ ਸਰਕਾਰੀ ਸਕੂਲਾਂ 'ਚ ਪੜ੍ਹਾਈ ਹੈ ਨਹੀਂ ਤੇ ਪ੍ਰਾਈਵੇਟ ਸਕੂਲ 'ਚ ਪੜ੍ਹਾਵਾਂਗੇ, ਬੱਚੇ ਦਾ ਭਵਿੱਖ ਵਧੀਆ ਬਣੂਗਾ। ਇਸ ਲਈ ਜਿਹੜੇ ਫਗਵਾੜੇ ਦੇ ਜਾਂ ਜਿਹੜੇ ਪੇਰੈਂਟਸ ਨੇ ਜਾਂ ਸਾਡੇ ਪੂਰੇ ਪੰਜਾਬ ਦੇ ਪੇਰੈਂਟਸ ਨੇ, ਉਹਨਾਂ ਨੂੰ ਕੀ ਤੁਸੀਂ ਇੱਕ ਮੈਸੇਜ ਦੇਣਾ ਚਾਹੋਗੇ?
ਦੇਖੋ ਜੀ, ਮੇਰਾ ਇਹੀ ਮੈਸੇਜ ਆ ਵੀ ਤੁਸੀਂ ਇੱਕ ਵਾਰ ਸਕੂਲ ਆ ਕੇ ਦੇਖੋ, ਸਕੂਲ ਆਫ ਐਮੀਨੈਂਸ ਫਗਵਾੜਾ। ਮੈਂ ਕਹਿੰਦਾ ਇਲਾਕੇ ਦੇ ਵਿੱਚ ਕੋਈ ਵੀ ਪ੍ਰਾਈਵੇਟ ਸਕੂਲ ਇਸ ਤਰ੍ਹਾਂ ਦਾ ਨਹੀਂ ਹੋਏਗਾ। ਔਰ ਇਸ ਤਰ੍ਹਾਂ ਦੇ ਜਿਹੜੇ ਸਾਡੇ ਕੋਲ ਜਦੋਂ ਦਾ ਸਕੂਲ ਆਫ ਐਮੀਨੈਂਸ ਬਣਿਆ ਆ, ਪ੍ਰਾਈਵੇਟ ਸਕੂਲਾਂ ਦੇ ਪੇਰੈਂਟਸ ਸਾਡੇ ਕੋਲ ਲਾਈਨਾਂ ਲਾ ਕੇ ਆ ਕੇ ਐਡਮਿਸ਼ਨ ਲੈ ਰਹੇ ਨੇ। ਔਰ ਇਹ ਆਪਣੇ ਬੱਚਿਆਂ ਦੇ ਭਵਿੱਖ ਦੇ ਲਈ ਜਿਹੜੀਆਂ ਫੈਸਿਲਿਟੀਜ਼ ਨੇ ਸਰਕਾਰ ਵੱਲੋਂ ਜਾਂ ਸਾਡੇ ਵੱਲੋਂ ਸਕੂਲ ਦੇ ਵਿੱਚ ਦਿੱਤੀਆਂ ਜਾ ਰਹੀਆਂ ਨੇ, ਉਸ ਦਾ ਫਾਇਦਾ ਉਠਾਓ, ਆਪਣੇ ਬੱਚਿਆਂ ਨੂੰ ਜਿਹੜੇ ਸਕੂਲ ਆਫ ਐਮੀਨੈਂਸ ਵਿੱਚ ਦਾਖਲ ਕਰਾਓ।
ਇੱਕ ਜਿਹੜੀ ਪਿਛਲੇ ਕਈ ਦਹਾਕਿਆਂ ਤੋਂ ਪੇਰੈਂਟਸ ਦੀ, ਆਮ ਲੋਕਾਂ ਦੀ ਇੱਕ ਜਿਹੜਾ ਉਹ ਪਰਸੈਪਸ਼ਨ ਬਣੀ ਹੈ, ਯਾਰ ਸਰਕਾਰੀ ਸਕੂਲ 'ਚ ਪੜ੍ਹਾਵਾਂਗੇ ਤਾਂ ਲੋਕ ਕੀ ਕਹਿਣਗੇ, ਇੱਕ ਜਿੱਦਾਂ ਪ੍ਰਾਈਵੇਟ ਸਕੂਲ ਸਟੇਟਸ ਸਿੰਬਲ ਬਣ ਚੁੱਕਿਆ, ਉਹਦੇ ਲਈ ਕੀ ਇੱਕ ਜਿਹੜੀ ਕਹੋਗੇ ਤੁਸੀਂ?
ਸਰ, ਤੁਸੀਂ ਫਗਵਾੜੇ ਦੇ ਵਿੱਚ ਕਿਸੇ ਵੀ ਨੂੰ ਜਾ ਕੇ ਪੁੱਛ ਸਕਦੇ ਹੋ ਵੀ ਸਕੂਲ ਆਫ ਐਮੀਨੈਂਸ the Ki status ਹੈ। ਲੋਕੀ ਆਪਣੇ ਪੇਰੈਂਟਸ ਆਪਣੇ ਬੱਚੇ ਨੂੰ ਐਡਮਿਸ਼ਨ ਕਰਾਉਣ ਵਾਸਤੇ ਇੱਥੇ ਤਤਪਰ ਹੋਏ ਪਏ ਨੇ ਔਰ ਐਡਮਿਸ਼ਨ ਵਾਸਤੇ ਸਾਡੇ ਕੋਲ ਲਾਈਨਸ ਲੱਗੀਆਂ ਹੋਈਆਂ ਨੇ। ਮੈਂ ਦੱਸ ਰਿਹਾ ਵੀ ਸਾਡੇ ਕੋਲ ਇੰਨੀ ਐਡਮਿਸ਼ਨ ਆ ਰਹੀ ਵੀ ਸਾਨੂੰ ਪਿਛਲੇ ਸਾਲ ਜਿਹੜੀ ਆ 9th ਵਿੱਚ ਔਰ ਪਲੱਸ 1 ਦੇ ਵਿੱਚ ਟੈਸਟ ਲੈ ਕੇ ਬੱਚੇ ਰੱਖਣੇ ਪਏ ਵੀ ਇੰਨੀ ਜ਼ਿਆਦਾ ਐਡਮਿਸ਼ਨ ਹੋ ਰਹੀ ਆ। ਔਰ ਅਸੀਂ ਮੈਕਸਿਮਮ ਕੋਸ਼ਿਸ਼ ਕਰਦੇ ਹਾਂ ਵੀ ਜਿਹੜੇ ਬੱਚੇ ਕੁਆਲਿਟੀ ਵਾਈਜ਼ ਔਰ ਕੁਆਂਟੀਟੀ ਵਾਈਜ਼ ਅੱਛੇ ਬੱਚੇ ਜਿਹੜੇ ਆ, ਉਹ ਸਾਡੇ ਕੋਲ ਪੜ੍ਹਨ ਔਰ ਕਿਸੇ ਬੱਚੇ ਨੂੰ ਇਸ ਤਰ੍ਹਾਂ ਦਾ ਬੱਚਾ ਨਾ ਕੋਈ ਰਹਿ ਜਾਵੇ ਜਿਹਨੂੰ ਫੈਸਿਲਿਟੀ ਦੀ ਲੋੜ ਹੈਗੀ ਆ। ਜਿਹੜਾ ਗਰੀਬ ਬੱਚਾ ਆ, ਉਹਦੀ ਹਰ ਤਰ੍ਹਾਂ ਦੀ ਅਸੀਂ ਮਦਦ ਕਰਾਂਗੇ।
ਇਹ ਸਨ ਪ੍ਰਿੰਸੀਪਲ ਗੋਗਨਾ ਜੀ, ਔਰ ਜਿਨ੍ਹਾਂ ਨੇ ਦੱਸਿਆ ਕਿ ਪ੍ਰਾਈਵੇਟ ਸਕੂਲਾਂ ਤੋਂ ਬੱਚਿਆਂ ਨੂੰ ਹਟਾ ਕੇ ਸਕੂਲ ਆਫ ਐਮੀਨੈਂਸ ਦੇ ਵਿੱਚ ਭਰਤੀ ਕਰਵਾਉਣ ਦੇ ਲਈ ਜਿਹੜੇ ਫਗਵਾੜਾ ਦੇ ਪੇਰੈਂਟਸ ਨੇ ਉਹ ਪੱਬਾਂ ਭਾਰ ਹੋਏ ਪਏ ਨੇ ਤੇ ਸਰਕਾਰੀ ਸਕੂਲ ਦੇ ਵਿੱਚ ਬੱਚਿਆਂ ਦਾ ਐਂਟਰੈਂਸ ਟੈਸਟ ਲੈ ਕੇ ਫਿਰ ਐਡਮਿਸ਼ਨ ਕਰਾਈ ਜਾ ਰਹੀ ਹੈ ਤੇ ਇਹ ਜਿਹੜੀ ਸਕੂਲ ਦੀ ਪ੍ਰਾਪਤੀ ਆ ਆਪਣੇ ਆਪ ਦੇ ਵਿੱਚ ਇਹ ਵੱਡੀ ਗੱਲ ਹੈ। ਇਹ ਤਾਂ ਸੁਣਿਆ ਸੀ ਅਸੀਂ ਬਈ ਪ੍ਰਾਈਵੇਟ ਸਕੂਲ ਦੇ ਵਿੱਚ ਬੱਚੇ ਦਾ ਟੈਸਟ ਹੁੰਦਾ ਹੈ ਤੇ ਫਿਰ ਐਡਮਿਸ਼ਨ ਹੁੰਦੀ ਆ। ਸਰਕਾਰੀ ਸਕੂਲ ਜਿੱਥੇ ਐਡਮਿਸ਼ਨ ਦੇ ਲਈ ਇਹ ਜਿਹੜੇ ਕਿ ਟੀਚਰਸ ਨੇ ਉਹ ਅੱਗੇ ਕਿਤੇ ਤਰਸਦੇ ਸੀ ਬਈ ਬੱਚਾ ਸਾਡੇ ਕੋਲ ਆਵੇ, ਤੇ ਜਿਵੇਂ ਕਿ ਟੀਚਰ ਇਸ ਵੇਲੇ ਜਿਹੜੀ ਆ ਫਗਵਾੜਾ ਸਕੂਲ ਦਾ ਆਪਣੇ ਆਪ ਦੇ ਵਿੱਚ ਇਹ ਜਿਹੜੀ ਕਪੂਰਥਲੇ ਜ਼ਿਲ੍ਹੇ ਵਿੱਚ ਮਿਸਾਲ ਕਾਇਮ ਕੀਤੀ ਹੈ ਸਕੂਲ ਆਫ ਐਮੀਨੈਂਸ ਨੇ ਕਿ ਐਂਟਰੈਂਸ ਟੈਸਟ ਤੋਂ ਬਾਅਦ ਬੱਚਾ ਇਸ ਸਕੂਲ 'ਚ ਰੱਖਿਆ ਜਾਂਦਾ ਹੈ।
ਸਰ, ਇੱਕ ਗੱਲ ਮੈਂ ਹੋਰ।
ਕੈਮਰਾਮੈਨ ਅਰੁਣ ਕੁਮਾਰ ਦੇ ਨਾਲ ਅਮਨਦੀਪ ਸ਼ਰਮਾ, DainikSavera TV, Phagwara.